ਮਾਮਲਾ ਬੀਤੇ ਦਿਨੀਂ ਬਟਾਲਾ ਦੇ ਨਜ਼ਦੀਕੀ ਪਿੰਡ ਦਈਆ ਵਿੱਚ ਦੋ ਧਿਰਾਂ ਦਰਮਿਆਨ ਹੋਈ ਫਾਇਰਿੰਗ ਦਾ ਹੈ, ਜਿਸ ਵਿੱਚ ਮੌਕੇ ਤੇ ਸਾਬਕਾ ਸਰਪੰਚ ਦੀ ਮੌਤ ਹੋ ਗਈ ਸੀ ਅਤੇ ਦੂਸਰੀ ਧਿਰ ਦੇ ਦੋ ਲੋਕ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਕਬੱਡੀ ਖਿਡਾਰੀ ਹਰਪਿੰਦਰ ਸਿੰਘ ਉਮਰ 26 ਸਾਲ ਦੀ ਵੀ ਅੰਮ੍ਰਿਤਸਰ ਹਸਪਤਾਲ ਵਿੱਚ ਦੌਰਾਨ ਇਲਾਜ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਇੱਕ ਤਰਫਾ ਕਾਰਵਾਈ ਕੀਤੀ ਹੈ। ਉਨ੍ਹਾਂ ਕਿਹਾ ਕਿ ਹਰਪਿੰਦਰ ਸਿੰਘ ਕਬੱਡੀ ਦਾ ਸ਼ੌਕੀਨ ਸੀ ਅਤੇ ਘਰ ਦੇਰ ਸ਼ਾਮ ਨੂੰ ਕਬੱਡੀ ਦਾ ਮੈਚ ਖੇਡ ਕੇ ਵਾਪਸ ਪਿੰਡ ਆ ਰਿਹਾ ਸੀ ਤਾਂ ਮ੍ਰਿਤਕ ਸਰਬਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਤੋਂ ਹੀ ਤਿਆਰੀ ਅਨੁਸਾਰ ਹਰਪਿੰਦਰ ਸਿੰਘ ਨੂੰ ਰਸਤੇ ਵਿੱਚ ਹੀ ਘੇਰ ਲਿਆ ਤੇ ਆਪਣੇ ਅਸਲੇ ਨਾਲ ਗੋਲੀਆਂ ਚਲਾ ਕੇ ਹਰਪਿੰਦਰ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਦਾ ਇਸ ਦੀ ਦੌਰਾਨ ਇਲਾਜ ਮੌਤ ਹੋ ਗਈ। ਉਨ੍ਹਾਂ ਆਰੋਪ ਲਗਾਇਆ ਕਿ ਦੂਸਰੀ ਧਿਰ ਦੇ ਇਹ ਬਿਆਨ ਹਨ ਕਿ ਉਨ੍ਹਾਂ ਦੇ ਘਰ ਜਾ ਕੇ ਹਮਲਾ ਕੀਤਾ ਗਿਆ, ਉਹ ਸਰਾਸਰ ਝੂਠ ਹੈ। ਉਨ੍ਹਾਂ ਕਿਹਾ ਕਿ ਹਰਪਿੰਦਰ ਸਿੰਘ ਦੇ ਬੱਚੇ ਅਜੇ ਛੋਟੇ ਨੇ ਤੇ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਮਾਮਲਾ ਗਰਮਾਉਂਦਾ ਵੇਖ ਸਿਵਲ ਹਸਪਤਾਲ ਬਟਾਲਾ ਪਹੁੰਚੇ ਡੀਐਸਪੀ ਗੁਰਬਿੰਦਰ ਸਿੰਘ ਨੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਅਤੇ ਬਾਅਦ ਵਿੱਚ ਮੀਡੀਆ ਨੂੰ ਦੱਸਿਆ ਕਿ ਮ੍ਰਿਤਕ ਹਰਪਿੰਦਰ ਦੀ ਵੀ ਇਲਾਜ ਦੌਰਾਨ ਮੌਤ ਹੋ ਗਈ ਹੈ। ਬਾਕੀ ਇਸ ਕੇਸ ਵਿੱਚ ਪਹਿਲਾਂ ਹੀ ਐਫਆਈਆਰ ਦਰਜ ਕੀਤੀ ਜਾ ਚੁੱਕੀ ਹੈ। ਹੁਣ ਹਰਪਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਇਸ ਧਿਰ ਦੇ ਹੱਕ ਵਿੱਚ ਵੀ ਐਫਆਈਆਰ ਦਰਜ ਕੀਤੀ ਜਾਵੇਗੀ।
ਮਰਨ ਵਾਲਾ ਸਾਡਾ ਦੇਰ ਸੀ ਤੇ ਇਹਨਾਂ ਨੂੰ ਪਤਾ ਉਹਦੇ ਕਬੱਡੀ ਤੇ ਚੱਲੇ ਹੀ ਖੇਡਣ ਤੇ ਜਾਂਦਿਆਂ ਸਾਡੇ ਘਰ ਹੋ ਕੇ ਗਏ ਚਾਹ ਪੀ ਕੇ। ਤੇ ਇਹ ਵੀ ਤਿਆਰ ਹੋਏ ਸੀ, ਮੇਰੇ ਘਰ ਵਾਲਾ, ਸੱਸ ਤੇ ਦਰਾਣੀ ਮੇਰੀ ਵੀ। ਤੇ ਇਹ ਚਲ ਗਿਆ ਖਡੂਰ ਸਾਹਿਬ, ਇਹ ਰਾਤ 9 ਵਜੇ ਆਏ ਆ।
ਕਿੱਥੋਂ 9 ਵਜੇ ਆਏ?
ਖਡੂਰ ਸਾਹਿਬ 9 ਵਜੇ ਆਏ ਆ ਤੇ ਪੁਲਿਸ ਧੱਕੇ ਨਾਲ ਇਹਨਾਂ ਨੂੰ ਰਾਤ ਠਾਲ ਕੇ ਲੈ ਗਈ। ਕੋਈ ਕਸੂਰ ਨਹੀਂ ਇਹਨਾਂ ਦਾ। ਇਹਨਾਂ ਨੇ ਇਹ ਵੀ ਕਿਹਾ ਵੀ ਸਾਡਾ ਕੋਈ ਕਸੂਰ ਨਹੀਂ ਆ। ਤੇ ਸਾਡਾ ਇੱਕ ਵੱਡਾ ਮੁੰਡਾ ਜਦੋਂ ਇਹਦੇ ਡੈਡੀ ਨੂੰ ਲੈ ਕੇ ਗਏ ਤੇ ਉਹਨੂੰ ਆਂਦੇ ਉਹ ਪੈ ਗਿਆ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਸਾਨੂੰ ਤੇ ਲੜਾਈ ਦਾ ਨਹੀਂ ਪਤਾ ਕਦੋਂ ਹੋਈ ਆ। ਤੇ ਮੁੜ ਕੇ ਉਹਨਾਂ ਨੇ ਕਿਹਾ ਵੀ ਇਹ ਤੂੰ ਕੀ ਲੱਗਦਾ ਵਾ ਇਹਦਾ, ਤੇ ਇਹਨੇ ਕਿਹਾ ਵੀ ਇਹ ਡੈਡੀ ਮੇਰਾ। ਤੇ ਉਹ ਗਾੜੀਆਂ ਆਂਦੇ ਵੀ ਤੇਰੀ ਉਮਰ ਕਿੰਨੀ, ਇਹਨੇ ਕਿਹਾ ਵੀ 21 ਸਾਲ ਦੀ ਆ। ਤੇ ਉਹ ਗਾੜੀਆਂ ਆਂਦੇ ਇਹਨੂੰ ਵੀ ਫੜੋ। ਤੇ ਫਿਰ ਮੈਂ ਪੈ ਗਈ, ਮੈਂ ਅੱਗੇ ਤੁਸੀਂ ਬੇਕਸੂਰ ਹੋ, ਖਡੂਰ ਸਾਹਿਬ ਹੋਏ, ਸਾਨੂੰ ਤੇ ਲੜਾਈ ਦਾ ਪਤਾ ਵੀ ਨਹੀਂ ਆ।
ਵੀਰ ਕੌਰ।
ਤੁਹਾਡੇ ਕੀ ਲੱਗਦੇ ਸੀ?
ਵੀਰ ਸੀ ਮੇਰਾ।
ਅੱਛਾ, ਕੀ ਗੱਲ ਹੋਈ ਹੁਣ ਦੱਸੋ।
ਵੀਰੇ ਕੁਛ ਨਹੀਂ, ਕਬੱਡੀ ਖੇਡਣ ਹੀ ਗਿਆ ਸੀ। ਕੋਈ ਪਤਾ ਨਹੀਂ ਕੀ ਰਸਤੇ 'ਚ ਗੱਲ ਹੋਈ, ਕੋਈ ਮਾੜੀ ਮੋਟ ਕੋਈ ਗੱਲ ਹੋਈ ਉਹਨਾਂ ਦੀ। ਉਹ ਹੁੰਦਿਆਂ ਨੂੰ ਰਸਤੇ 'ਚ ਡੀਕਣ ਡਏ ਸੀ, ਆਇਆ ਘੇਰ ਲਿਆ ਉਹਨਾਂ ਨੇ, ਘੇਰ ਕੇ ਗੋਲੀਆਂ ਮਾਰਤੀਆਂ। ਬਾਅਦ 'ਚ ਪਰਚਾ ਕੀ ਕਰਾਇਆ ਕਿ ਇਹ ਸਾਡੇ ਘਰ ਆਣ ਕੇ ਪਏ ਆ। ਇਹ ਝੂਠਾ ਪਰਚਾ ਕਰਵਾਤਾ ਉਹਨਾਂ ਨੇ ਕਿ ਘਰੇ ਆ ਕੇ ਪਏ, ਘਰੇ ਕੋਈ ਨਹੀਂ ਗਿਆ। ਬਸ ਉਹਨਾਂ ਨੇ ਰਸਤੇ 'ਚ 10 ਵਜੇ ਰਸਤੇ 'ਚ ਰੋਕ ਕੇ ਧੂੰਆਂ ਸੇਕਣ ਡਏ, ਡੀਕਣ ਡਏ ਕਿ ਕਦੋਂ ਗੱਡੀ ਆਊਗੀ ਆਪਾਂ ਘੇਰਾਂਗੇ। ਆਉਂਦਿਆਂ ਘੇਰ ਕੇ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ। ਗਾੜੀ ਨਹੀਂ ਪਤਾ ਕਿ ਅੱਗੇ ਕੀ ਹੋਇਆ। ਜਦੋਂ ਸਾਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਭੁਪਿੰਦਰ ਸਿੰਘ ਨੂੰ ਗੋਲੀਆਂ ਲੱਗੀਆਂ ਆ। ਅੱਗੇ ਤੋਂ ਸਾਨੂੰ ਅਗਲੇ ਦਿਨ 11 ਵਜੇ ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਆ। ਉਸ ਤੋਂ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਕਿਹੜੇ ਹਸਪੀਟਲ ਉਹਨਾਂ ਨੇ ਐਡਮਿਟ ਕਰਾਇਆ, ਸਾਨੂੰ ਇਹ ਵੀ ਨਹੀਂ ਪਤਾ।
ਹੁਣ ਕੀ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਹੁਣ ਅਸੀਂ ਚਾਹੁੰਦੇ ਕਿ ਸਾਡਾ 302 ਦਾ ਉਹਨਾਂ ਦੇ ਬਰਾਬਰ ਪਰਚਾ ਹੋਵੇ, ਜਿੱਦਾਂ ਉਹਨਾਂ ਦੇ ਬੰਦੇ ਅਰੈਸਟ ਹੋਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਛੋਟੀਆਂ ਛੋਟੀਆਂ ਬੱਚੀਆਂ ਨੇ ਕਿੱਦਾਂ ਪਾਲਣੀਆਂ ਵਾ, ਇੱਕ ਤੁਰ ਨਹੀਂ ਸਕਦੀ। ਉਹਨਾਂ ਦਾ 65 ਸਾਲ ਦਾ ਸੀ, ਸਾਡਾ 26 ਸਾਲ ਦਾ ਸੀ।
ਸਾਡਾ ਹਥਿਆਰ ਵੀ ਕੋਈ ਨਹੀਂ ਆ, ਵੈਪਨ ਉਹਨਾਂ ਦੇ ਆ।
ਸਾਡਾ ਕੋਈ ਵੈਪਨ ਨਹੀਂ ਆ, ਕੋਈ ਹਥਿਆਰ ਨਹੀਂ ਆ। ਉਹ ਹਥਿਆਰ ਲੈ ਕੇ ਬੈਠੇ ਸੀ, ਉਹਨਾਂ ਨੇ ਰਸਤੇ 'ਚ ਰੋਕ ਕੇ ਮਾਰਿਆ ਤੇ ਝੂਠਾ ਪਰਚਾ ਕਰਵਾਤਾ ਕਿ ਉਹ ਘਰੇ ਆਣ ਕੇ ਪਏ ਆ, ਘਰੇ ਉਹਨਾਂ ਦੇ ਕੋਈ ਨਹੀਂ ਗਿਆ। ਪੁਲਿਸ
ਇਹਨਾਂ ਨੇ ਪਹਿਲਾਂ ਤਿਆਰੀ ਵਿੱਚ ਹੀ ਇਹ ਗੁਰਦਾਸਪੁਰ ਤੋਂ ਕਬੱਡੀ ਮੈਚ ਕਰਾ ਕੇ ਆ ਰਿਹਾ ਸੀ। ਇਹ ਪਹਿਲਾਂ ਤਿਆਰੀ 'ਚ ਸੀਗੇ ਜੀ। ਸਾਡਾ ਕੋਈ ਵੈਪਨ ਨਹੀਂ ਆ, ਉਹਨਾਂ ਦੇ ਵੈਪਨ ਚੱਲੇ ਜੀ।
ਨਹੀਂ, ਉਹਨਾਂ ਦੇ ਵੈਪਨ ਚੱਲੇ ਆ, ਪਰ ਇੱਥੇ ਹਸਪੀਟਲ ਦੇ ਵਿੱਚ ਵੀ ਬਾਅਦ ਚ ਕੋਈ
ਹਾਂ, ਹਸਪੀਟਲ ਦੇ ਪਿੱਛੇ ਆਣ ਕੇ ਫੇਰ ਪਏ ਆ ਜੀ। ਇੱਥੇ ਵੀ ਮਗਰ ਆ ਗਿਆ ਟੀਮਾਂ ਬਣਾ ਕੇ। ਉਹਨਾਂ ਨੇ ਪਹਿਲਾਂ ਹੀ ਬੰਦੇ ਇਕੱਠੇ ਕੀਤੇ ਸੀਗੇ ਜੀ, ਉਹ ਪੂਰੀ ਤਿਆਰੀ 'ਚ ਸੀਗੇ ਜੀ।
ਇਹ ਜੀ ਹਰਪਿੰਦਰ ਸਿੰਘ ਆ, ਕੰਬੋਈ ਪਿੰਡ ਦਾ, ਤੇ ਇਹਦੀ ਇੱਥੇ ਕੱਲ੍ਹ ਅਮਨਦੀਪ ਹਸਪੀਟਲ ਮੌਤ ਹੋ ਗਈ ਸੀ। ਤੇ ਉਹਦੇ ਸਬੰਧ ਦੇ ਵਿੱਚ ਜਿਹੜੀ ਪਾਰਟੀ ਦੇ ਨਾਲ ਇਹਨਾਂ ਦੀ ਸੀਗਾ ਲੜਾਈ ਝਗੜਾ ਇਹਨਾਂ ਦੀ, ਉਹਦੇ ਸਬੰਧ ਦੇ ਵਿੱਚ ਕੋਈ ਸੀਗਾ ਕਿ ਅਸੀਂ ਮਤਲਬ ਅਜੇ ਜਿਹੜੀ ਕਾਰਵਾਈ ਦੀ ਜਿਹੜੇ ਹਿਸਾਬ ਦੇ ਨਾਲ ਕਰਦੇ ਸੀ, ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ।
ਹੁਣ ਪਰਿਵਾਰ ਕੀ ਕਹਿੰਦਾ? ਮੰਨ
ਹੁਣ ਇਹਨਾਂ ਨੂੰ ਇਹ ਸਮਝਾਤਾ ਜੀ ਵੀ ਜਿਹੜੀ ਇੱਥੇ ਲੜਾਈ ਹੋਈ ਹੈ ਉਹਦੇ ਵਿੱਚ ਆਲਰੇਡੀ FIR ਦਰਜ ਆ, ਤੇ ਜੋ ਇਹਨਾਂ ਦਾ ਜਿਸ ਤਰ੍ਹਾਂ ਵਰਜਨ ਆ, ਜੋ ਕਿਤੇ ਇੱਕ ਵਕੂਆ ਹੁੰਦਾ, ਇੱਕ ਪਰਚਾ ਦਰਜ ਹੁੰਦਾ, ਉਹਦੇ ਵਿੱਚ ਜਿਉਂ ਜਿਉਂ ਅੱਗੇ ਤਫਤੀਸ਼ ਦੇ ਵਿੱਚ ਪੱਖ ਸਾਹਮਣੇ ਆਉਂਦੇ, ਉਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਹੁੰਦੀਆਂ ਜੋ ਜਿਸ ਤਰੀਕੇ ਨਾਲ ਬਣਦਾ ਹੋਵੇ।
ਪਰਿਵਾਰ ਕਹਿੰਦਾ ਕਿ ਕ੍ਰਾਸ ਪਰਚਾ ਹੋਵੇ, ਉਹਨਾਂ ਦੀ ਮੰਗ ਹੈ ਕਿ ਕ੍ਰਾਸ ਹੋਵੇ, ਸਾਡਾ ਵੀ ਇੱਕ ਬੰਦਾ ਮਰਿਆ, ਉਹਨਾਂ ਦਾ ਵੀ ਇੱਕ ਮਰਿਆ।
ਹਾਂਜੀ, ਉਹਦੇ ਵਿੱਚ ਇਹ ਹੈ ਕਿ ਜਿਵੇਂ ਪਹਿਲਾਂ ਜਿਹੜਾ ਪਰਚਾ ਤੇ ਵਕੂਏ ਦਾ ਦਰਜ ਹੋ ਗਿਆ, ਉਹਦੇ ਵਿੱਚ ਜੋ ਇਹਨਾਂ ਨੇ ਆਪਣਾ ਪੱਖ ਦੱਸਿਆ ਉਹਦਾ ਅਸੀਂ ਜੀ ਬਿਆਨ ਵੀ ਲੈ ਲਿਆ, ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹ ਵੀ ਆ ਜਾਣੀ ਆ, ਉਹਦੇ ਵਿੱਚ ਫਿਰ ਜਿਵੇਂ ਅੱਗੇ ਬਣਦੀ ਕਾਰਵਾਈ ਹੋਊਗੀ ਉਹਦੇ ਵਿੱਚ ਹੀ ਹੁੰਦੀ ਅੱਗੇ ਜਾਊਗੀ।
ਠੀਕ।